ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਖੇਤੀਬਾੜੀ ਇੱਕ ਵੀਡੀਓ ਲੈ ਕੇ ਜਿਹੜਾ ਹਾਜ਼ਰ ਹੋਇਆ। ਠੀਕ ਹੈ ਜੀ, YouTube channel ਹੈਗਾ ਮੇਰਾ ਖੇਤੀ ਡਾਕਟਰ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਕਿਸਾਨ ਵੀਰਾਂ ਨੇ ਆਪਣਾ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣ, ਤੇ ਜਿਨ੍ਹਾਂ ਨੇ ਕਿਸਾਨ ਵੀਰਾਂ ਨੇ ਕੀਤਾ ਤੇ ਉਹ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਠੀਕ ਹੈ ਜੀ, ਅੱਜ ਜਿਹੜਾ ਆਪਾਂ ਖੜੇ ਆ, ਇਹ ਇੱਕ ਸੌ ਚੌਦਾਂ ਦੇ ਖੇਤ 'ਚ ਖੜੇ ਆ, ਇੱਕ ਸੌ ਚੌਦਾਂ ਪੀ ਆਰ ਇੱਕ ਸੌ ਚੌਦਾਂ ਜਿਹਨੂੰ ਆਪਾਂ ਵੈਰਾਈਟੀ ਕਹਿੰਦੇ ਆ। ਠੀਕ ਹੈ ਜੀ, ਅੱਜ ਜਿਹੜੀ ਗੱਲ ਦਿਖਾਉਣ ਲੱਗਾ, ਆਹ ਦੇਖੋ ਹਲਦੀ ਆ। ਇਹ ਜਿਹੜਾ ਹਲਦੀ ਰੋਗ ਆ, ਜਿਹੜੀਆਂ ਹਲਦੀ ਦੀਆਂ ਗੰਢਾਂ ਬਣ ਜਾਂਦੀਆਂ ਨੇ, ਠੀਕ ਹੈ ਜੀ, ਇਹ ਬਿਮਾਰੀ ਖਾਸ ਕਰਕੇ ਉਸ ਟਾਈਮ ਤੇ ਆਉਂਦੀ ਆ ਜਦੋਂ ਮੌਸਮ ਦੇ ਵਿੱਚ ਜ਼ਿਆਦਾ ਸਲਾਬ ਹੋਵੇ ਜਾਂ ਜ਼ਮੀਨ ਦੇ ਵਿੱਚ ਸਲਾਬ ਜ਼ਿਆਦਾ ਹੋਵੇ, ਖਾਸ ਕਰਕੇ ਮੌਸਮ 'ਚ ਨਮੀ ਜ਼ਿਆਦਾ ਹੋਵੇ, ਉਸ ਟਾਈਮ ਤੇ ਜ਼ਿਆਦਾ ਅਟੈਕ ਕਰਦੀ ਆ। ਜਦੋਂ ਇਹਨੇ ਅਟੈਕ ਕਰਨਾ ਆ, ਇਸ ਤੋਂ ਬਚਾਅ ਤੇ ਆਪਾਂ ਆਈ ਦੇ ਬਚਾਅ ਨਹੀਂ ਕਰ ਸਕਦੇ, ਪਰ ਆਉਣ ਤੋਂ ਪਹਿਲਾਂ ਜੇ ਆਪਾਂ ਚਾਹੀਏ ਤੇ ਬਚਾਅ ਹੋ ਸਕਦਾ ਹੈ। ਠੀਕ ਹੈ ਜੀ, ਫਾਲਸ ਸਮਟ ਇਹ ਬਿਮਾਰੀ ਇਹਨੂੰ ਕਹਿੰਦੇ ਨੇ, ਪੰਜਾਬੀ 'ਚ ਇਹਨੂੰ ਕਹਿੰਦੇ ਨੇ ਝੂਠੀ ਕਾਂਗਿਆਰੀ। ਠੀਕ ਹੈ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਦਾਣਾ ਫੁੱਟ ਕੇ ਜਿੱਦਾਂ ਫੁੱਲੀ ਦਾ ਦਾਣਾ, ਮਤਲਬ ਜਿੱਦਾਂ ਝੋਨੇ ਦਾ ਦਾਣਾ ਫੁੱਟ ਜਾਂਦਾ ਤੇ ਫੁੱਲੀ ਬਣ ਜਾਂਦੀ ਆ, ਜਿਵੇਂ ਕਿ ਪ੍ਰਸ਼ਾਦ ਮਿਲਦਾ ਹੁੰਦਾ ਫੁੱਲੀਆਂ ਵਾਲਾ, ਸੇਮ ਟੂ ਸੇਮ ਇਹ ਫੁੱਲੀ ਵਰਗਾ ਦਾਣਾ ਫੁੱਲ ਜਾਂਦਾ ਆ ਤੇ ਵਿੱਚੋਂ ਹਲਦੀ ਜਿਹੀ ਰੋਗ ਨਿਕਲਦਾ ਆ। ਸਾਹਮਣੇ ਦੇਖ ਸਕਦੇ ਹੋ ਇਹਨੂੰ, ਜੇ ਬੂਟੇ ਨੂੰ ਝਾੜੀਏ ਤੇ ਇਹਦੇ ਵਿੱਚੋਂ ਹਲਦੀ ਵੀ ਤੁਹਾਨੂੰ ਜਿਹੜੀ ਆ ਦਿਖੂਗੀ। ਬਾਕੀ ਆਹ ਦੇਖੋ, ਹਲਦੀ ਮੇਰੇ ਹੱਥਾਂ ਨੂੰ ਵੀ ਲੱਗ ਗਈ ਆ। ਆਹ ਦੇਖੋ, ਮੇਰੇ ਹੱਥ ਨੂੰ ਹਲਦੀ ਲੱਗੀ ਆ। ਠੀਕ ਹੈ ਜੀ, ਇਹ ਫਾਲਸ ਸਮਟ ਦਾ ਜਿਹੜਾ ਰੋਗ ਆ, ਝੂਠੀ ਕਾਂਗਿਆਰੀ ਜਿਹਨੂੰ ਕਹਿ ਦਿੰਦੇ ਆਪਾਂ, ਇਹ ਹਰ ਸਾਲ ਨਹੀਂ ਆਉਂਦਾ। ਕੁਝ ਸਾਲ ਜਦੋਂ ਬਰਸਾਤਾਂ ਜ਼ਿਆਦੀਆਂ ਹੁੰਦੀਆਂ ਨੇ, ਉਦੋਂ ਜਿਹੜੀ ਆ ਬਿਮਾਰੀ ਜਿਹੜੀ ਆ ਜ਼ਿਆਦਾ ਅਟੈਕ ਕਰਦੀ ਹੈ। ਠੀਕ ਹੈ ਜੀ, ਤੇ ਜਦੋਂ ਜ਼ਿਆਦਾ ਬਿਮਾਰੀ ਅਟੈਕ ਕਰਦੀ ਆ, ਉਦੋਂ ਇੱਕ ਦਵਾਈ ਆਉਂਦੀ ਆ ਕਾਪਰ ਆਕਸੀਕਲੋਰਾਈਡ। ਕਾਪਰ ਆਕਸੀਕਲੋਰਾਈਡ ਤੁਸੀਂ ਗੋਭ ਦੇ ਵਿੱਚ ਜਦੋਂ ਫਸਲ ਹੈਗੀ ਆ, ਬਿਮਾਰੀ ਆਉਣ ਤੋਂ ਪਹਿਲਾਂ ਉਦੋਂ ਤੁਸੀਂ ਸਪਰੇਅ ਕਰਨੀ ਆ। ਠੀਕ ਹੈ ਜੀ, ਤੇ ਉਸ ਟਾਈਮ ਤੇ ਜਿਹੜਾ ਇਹਦਾ ਹੰਡਰਡ ਪਰਸੈਂਟ ਜਿਹੜਾ ਇਹਦੇ ਨਾਲ ਕੰਟਰੋਲ ਤੁਹਾਨੂੰ ਮਿਲੇਗਾ। ਪਰ ਜੇਕਰ ਆਪਾਂ, ਕਈ ਕਿਸਾਨ ਵੀਰ ਕਹਿੰਦੇ ਨੇ ਕਿ ਬਿਮਾਰੀ ਆ ਗਈ ਆ ਹੁਣ ਖੇਤ ਦੇ ਵਿੱਚ ਤੇ ਆਪਾਂ ਸਪਰੇਅ ਕਿਹੜੀ ਕਰੀਏ ਦੱਸੋ? ਉਸ ਟਾਈਮ ਤੇ ਤੁਸੀਂ ਕੋਈ ਸਪਰੇਅ ਨਾ ਕਰੋ, ਕੋਈ ਬੇਲੋੜਾ ਖਰਚਾ ਨਾ ਕਰੋ, ਕਿਉਂਕਿ ਉਸ ਦੀ ਉਸ ਚੀਜ਼ ਦਾ ਫਾਇਦਾ ਨਾ ਆਪਾਂ ਨੂੰ ਮਿਲਣਾ ਨਹੀਂ, ਕਿਉਂਕਿ ਇਹ ਬਿਮਾਰੀ ਜਦੋਂ ਆ ਜਾਂਦੀ ਆ ਉਦੋਂ ਇਹਦਾ ਕੰਟਰੋਲ ਕੋਈ ਨਹੀਂ ਹੁੰਦਾ। ਬਿਮਾਰੀ ਆਉਣ ਤੋਂ ਪਹਿਲੋਂ ਹੀ ਜੇ ਜੇ ਕੰਟਰੋਲ ਕਰ ਕਰ ਸਕਦੇ ਆ ਤਾਂ ਕਰ ਸਕਦੇ ਆ। ਗੋਭ ਦੇ ਵਿੱਚ ਜਦੋਂ ਫਸਲ ਹੁੰਦੀ ਆ, ਉਹਦੀ ਕੋਪਰ ਦੀ ਸਪਰੇਅ ਕਰ ਸਕਦੇ ਆ, ਅੱਧਾ ਕਿਲੋ ਕਿੱਲੇ ਦੇ ਹਿਸਾਬ ਨਾਲ, ਡੇਢ ਸੌ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਦੇ ਵਿੱਚ ਉਦੋਂ ਸਪਰੇਅ ਕਰ ਦਿੱਤੀ ਜਾਵੇ ਤੇ ਬਹੁਤ ਵਧੀਆ ਹੈ। ਬਾਅਦ ਵਿੱਚ ਜੇਕਰ ਬਿਮਾਰੀ ਆ ਜਾਂਦੀ ਆ, ਫਿਰ ਇਹਦਾ ਕੰਟਰੋਲ ਜਿਹੜਾ ਉਹ ਨਹੀਂ ਹੋ ਸਕਦਾ, ਕਿਸੇ ਵੀ ਦਵਾਈ ਨਾਲ ਨਹੀਂ ਹੋ ਸਕਦਾ, ਭਾਵੇਂ ਤੁਸੀਂ ਕੋਪਰ ਕੋਪਰ ਕਰ ਲਓ ਜਾਂ ਕੁਝ ਵੀ ਕਰ ਲਓ। ਠੀਕ ਹੈ ਜੀ, ਦੁਕਾਨਾਂ ਵਾਲੇ, ਆਮ ਦੁਕਾਨਾਂ ਵਾਲੇ ਦਵਾਈ ਵੇਚਣ ਦੇ ਮਾਰੇ ਕਹਿ ਦਿੰਦੇ ਆ, ਲੈ ਜਾਓ ਭਾਈ ਕਾਪਰ ਲੈ ਜਾਓ, ਫਲਾਣਾ ਲੈ ਜਾਓ, ਢਿੰਗੜਾ ਲੈ ਜਾਓ, ਠੀਕ ਹੈ ਜੀ। ਪਰ ਬੇਲੋੜਾ ਖਰਚਾ ਨਾ ਕਰੋ ਕਿਸਾਨ ਭਰਾਵੋ, ਬੇਲੋੜੇ ਖਰਚੇ ਤੋਂ ਬਚੋ, ਠੀਕ ਹੈ ਜੀ। ਇਸ ਵੇਸ ਟਾਈਮ ਜਿਹੜੇ ਖੇਤ 'ਚ ਖਲੋਤੇ ਆਪਾਂ, ਉਹ ਕਿਸਾਨ ਵੀਰ ਨੇ ਵੀ ਮੇਰੇ ਆਖੇ ਮੇਰੀ ਸਲਾਹ ਲਈ ਸੀ ਤੇ ਮੇਰੇ ਆਖੇ ਲੱਗ ਕੇ ਉਹਨੇ ਸਪਰੇਅ ਬਿਲਕੁਲ ਕੋਈ ਨਹੀਂ ਕੀਤੀ। ਜਦੋਂ ਸਪਰੇਅ ਕੋਈ ਨਹੀਂ ਕੀਤੀ, ਕਿਉਂਕਿ ਉਹਦਾ ਹੱਲ ਹੀ ਨਹੀਂ ਹੋਣਾ, ਬਿਮਾਰੀ ਦਾ ਹੱਲ ਹੀ ਨਹੀਂ ਹੋਣਾ। ਜਦੋਂ ਬਿਮਾਰੀ ਦਾ ਹੱਲ ਹੀ ਨਹੀਂ ਹੋਣਾ ਤੇ ਫਿਰ ਮੈਂ ਬੇਲੋੜੀ ਕਿਉਂ ਸਪਰੇਅ ਕਰਾਵਾਂ ਅਗਲੇ ਨੂੰ, ਕਿਉਂ ਬੇਲੋੜਾ ਖਰਚਾ ਕਰਾਵਾਂ? ਹੈਗਾ ਤੇ ਸਾਡਾ ਭਰਾ ਹੀ ਆ, ਕੋਈ ਬੇਗਾਨਾ ਤਾਂ ਹੈ ਨਹੀਂ। ਸੋ ਕਿਸਾਨ ਵੀਰੋ, ਬੇਲੋੜੇ ਖਰਚੇ ਤੋਂ ਬਚੋ। ਜਿਹੜੀ ਆ ਹਲਦੀ ਵਾਲਾ ਰੋਗ ਪੈਂਦਾ ਤੁਹਾਡੇ ਖੇਤ ਦੇ ਵਿੱਚ, ਭਾਵੇਂ ਉਹ ਕਿਸੇ ਵੀ ਵੈਰਾਈਟੀ 'ਚ ਆ ਸਕਦਾ, ਠੀਕ ਹੈ ਜੀ, ਪਰ ਜ਼ਿਆਦਾਤਰ ਇਹ ਪੀਆਰ ਵੈਰਾਈਟੀਆਂ 'ਚ ਹੀ ਆਉਂਦਾ। ਬਾਸਮਤੀ ਦੀ ਸੋਲਾਂ ਬਾਨਵੇਂ ਜਾਂ ਸਤਾਰਾਂ ਪੰਦਰਾਂ ਸੌ ਨੌਂ ਦੇ ਵਿੱਚ ਕਿਤੇ ਕਿਤੇ ਵੇਖਿਆ ਗਿਆ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਪਰ ਹਰ ਖੇਤ ਨੂੰ ਨਹੀਂ ਆਇਆ, ਠੀਕ ਹੈ ਜੀ। ਇਸ ਕੇ ਇਹ ਬਿਮਾਰੀ ਜਦੋਂ ਆ ਜਾਂਦੀ ਹੈ, ਉਦੋਂ ਲਾ ਇਲਾਜ ਹੋ ਜਾਂਦੀ ਹੈ, ਉਦੋਂ ਇਹਦਾ ਕੱਲ ਹੱਲ ਕੋਈ ਨਹੀਂ ਹੈਗਾ। ਜਿੰਨੀ ਮਰਜ਼ੀ ਸਪਰੇਅ ਕਰ ਲਓ, ਇੰਨੇ ਕੰਟਰੋਲ ਨਹੀਂ ਹੋਣਾ। ਜਿਹੜੀ ਦਾ ਡੋਡੀ ਇਦਾਂ ਦੀ ਬਣਨੀ ਬਣਨੀ ਆ, ਉਹਨੇ ਹਲਦੀ ਬਣ ਹੀ ਜਾਣਾ, ਤੁਸੀਂ ਉਹਨੂੰ ਕੰਟਰੋਲ ਨਹੀਂ ਕਰ ਸਕਦੇ। ਸੋ ਕਿਸਾਨ ਵੀਰੋ, ਜੇਕਰ ਸਪਰੇਅ ਕਰਨੀ ਆ ਤੇ ਫਿਰ ਗੋਭ ਦੇ ਵਿੱਚ ਕਰੋ, ਠੀਕ ਹੈ ਜੀ। ਨਹੀਂ ਤੇ ਜੇਕਰ ਲੇਟ ਹੋ ਗਿਆ ਤੇ ਫਿਰ ਇਹਦਾ ਕੋਈ ਹੱਲ ਜਿਹੜਾ ਨਹੀਂ ਹੈਗਾ। ਸੋ ਕਿਸਾਨ ਵੀਰੋ, ਬੇਲੋੜੇ ਖਰਚੇ ਤੋਂ ਬਚੋ, ਸਾਵਧਾਨੀਆਂ ਵਰਤੋ, ਠੀਕ ਹੈ ਜੀ। ਤੋ ਇਸੇ ਨਾਲ ਵੀਡੀਓ ਜਿਹੜੀ ਆ ਸਮਾਪਤ ਕਰਨ ਲੱਗਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।